ਬਿਹਤਰ ਭਵਿੱਖ ਦੀ ਤਲਾਸ਼ ਦੇ ਵਿੱਚ ਕੈਨੇਡਾ ਗਏ ਇੱਕ ਛੋਟੀ ਉਮਰ ਦੇ ਮੁੰਡੇ ਦੀ ਅਚਾਨਕ ਮੌਤ ਹੋ ਗਈ ਤੇ ਇਸ ਤੋਂ ਬਾਅਦ ਹੁਣ 14 ਦਿਨਾਂ ਬਾਅਦ ਮੁੰਡੇ ਦੀ ਦੇਹ ਨੂੰ ਭਾਰਤ ਵਾਪਸ ਲਿਆਂਦਾ ਗਿਆ ਹੈ। ਤੇ ਮਾਮਲਾ ਬਰਨਾਲਾ ਜ਼ਿਲ੍ਹੇ ਦੇ ਪਿੰਡ ਭੈਣੀ ਜੱਸਾ ਦਾ ਹੈ, ਜਿੱਥੇ ਕਿ 14 ਦਿਨਾਂ ਬਾਅਦ ਜਦੋਂ ਮੁੰਡੇ ਦੀ ਦੇਹ ਪਿੰਡ ਪਹੁੰਚੀ ਤਾਂ ਪਿੰਡ ਦੇ ਵਿੱਚ ਮਾਤਮ ਛਾ ਗਿਆ ਤੇ ਦੁੱਖ ਦੇ ਨਾਲ ਪਿੰਡ ਦੇ ਸ਼ਮਸ਼ਾਨ ਘਾਟ ਦੇ ਵਿੱਚ ਮੁੰਡੇ ਦਾ ਅੰਤਿਮ ਸੰਸਕਾਰ ਕੀਤਾ ਗਿਆ। ਦੱਸਿਆ ਜਾ ਰਿਹਾ ਹੈ ਕਿ ਜਸ਼ਨਪ੍ਰੀਤ ਇੱਕ ਗੁਰਸਿੱਖ ਨੌਜਵਾਨ ਸੀ ਤੇ ਆਪਣੀ ਭੈਣ ਤੇ ਮਾਪਿਆਂ ਦੇ ਸੁਪਨੇ ਪੂਰੇ ਕਰਨ ਦੇ ਲਈ ਸਟੱਡੀ ਵੀਜ਼ਾ ਤੇ ਕੈਨੇਡਾ ਗਿਆ ਸੀ ਤੇ ਅਚਾਨਕ ਉਸ ਦੀ ਉੱਥੇ ਮੌਤ ਹੋ ਗਈ।
ਇਹ ਜੋ ਦੁਖਦਾਈ ਘਟਨਾ ਵਾਪਰੀ ਹੈ, ਸਾਰੇ ਨਗਰ ਨੂੰ ਬਹੁਤ ਦੁੱਖ ਪਹੁੰਚਿਆ। ਇਹ ਕਾਕਾ ਜਸਨਪ੍ਰੀਤ ਸਿੰਘ ਸੁਪੁੱਤਰ ਅਮਨਦੀਪ ਸਿੰਘ ਫੌਜੀ, ਮੌਜੂਦਾ ਪਟਵਾਰੀ, ਉਹਨਾਂ ਦਾ ਇਕਲੌਤਾ ਪੁੱਤਰ ਸੀ, ਜੋ 1.5 ਕੁ ਸਾਲ ਪਹਿਲਾਂ ਕੈਨੇਡਾ ਗਿਆ ਸੀ। ਉਹਨਾਂ ਦੀ ਕੁਝ ਦਿਨ ਪਹਿਲਾਂ ਅਚਾਨਕ ਮੌਤ ਹੋ ਗਈ, ਜੋ ਅੱਜ ਸਾਡੇ ਨਗਰ ਦੇ ਵਿੱਚ ਪਹੁੰਚੇ ਨੇ। ਸਾਰੇ ਹੀ ਨਗਰ ਨੇ ਬਹੁਤ ਦੁੱਖ ਦਾ ਪ੍ਰਗਟਾਵਾ ਕੀਤਾ ਹੈ। ਸੋ ਪਰਮਾਤਮਾ ਇਹਨਾਂ ਦੀ ਵਿਛੜੀ ਹੋਈ ਰੂਹ ਨੂੰ ਆਪਣੇ ਚਰਨ ਕਮਲਾਂ ਦੇ ਵਿੱਚ ਨਿਵਾਸ ਬਖਸ਼ੇ ਅਤੇ ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਇਹ ਆਪਣੇ ਮਾਤਾ ਪਿਤਾ ਦਾ ਇਕਲੌਤਾ ਪੁੱਤਰ ਸੀ। ਪਿੱਛੇ ਇਹਨਾਂ ਦਾ ਪਰਿਵਾਰ, ਇਹਨਾਂ ਦੇ ਦਾਦਾ ਜੀ ਗੁਲਜ਼ਾਰ ਸਿੰਘ ਜੀ ਫੌਜੀ, ਇਹਨਾਂ ਦੇ ਪਿਤਾ ਅਮਨਦੀਪ ਸਿੰਘ ਪਟਵਾਰੀ ਸਾਬਕਾ ਫੌਜੀ, ਇਹਨਾਂ ਦੀ ਮਾਤਾ ਜੀ ਅਤੇ ਇਹਨਾਂ ਦੀ ਭੈਣ, ਇਹ ਸਾਰੇ ਸਮੂਹ ਪਰਿਵਾਰ ਨੂੰ ਸਦੀਵੀ ਵਿਛੋੜਾ ਦੇ ਗਏ ਨੇ। ਪਰਮਾਤਮਾ ਇਹਨਾਂ ਚਰਨ ਕਮਲਾਂ ਦੇ ਵਿੱਚ ਨਿਵਾਸ ਬਖਸ਼ੇ ਤੇ ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ।
ਸਾਡੇ ਪਿੰਡ ਭੈਣੀ ਜੱਸਾ ਦੇ ਵਿੱਚ ਬਹੁਤ ਦੁਖਦਾਈ ਘਟਨਾ ਬੀਤੀ ਹੈ। ਬੋਲਿਆ ਨਹੀਂ ਜਾਂਦਾ, ਸਬਰ ਨਾਲ ਬੋਲਿਆ ਜਾਂਦਾ, ਪਰ ਅਕਾਲ ਪੁਰਖ ਦਾ ਭਾਣਾ। ਇਹ ਜਸਨਪ੍ਰੀਤ ਸਿੰਘ, ਜਿਹਦੀ ਸਿਰਫ 21 ਸਾਲ ਉਮਰ ਸੀ, ਆਪਣੇ ਮਾਂ-ਬਾਪ ਦੀ ਸੇਵਾ ਕਰਨ ਵਾਸਤੇ, ਪਾਲਣ ਪੋਸ਼ਣ ਵਾਸਤੇ, ਦਾਦਾ ਦਾਦੀ ਦੀ ਸੇਵਾ ਕਰਨ ਵਾਸਤੇ ਕਰੀਬ 1.5 ਕੁ ਸਾਲ ਪਹਿਲਾਂ ਕੈਨੇਡਾ ਗਿਆ ਸੀ, ਜਿਸ ਦੀ ਬਹੁਤ ਮਾੜੀ ਘਟਨਾ ਹੋਈ ਹੈ। ਸਾਡਾ ਪਿੰਡ ਭੈਣੀ ਜੱਸਾ ਬਹੁਤ ਬੈਰਾਗ ਦੇ ਵਿੱਚ ਹੈ। ਸਾਰੇ ਲੋਕ ਹਮਦਰਦੀ ਨੇ। ਪਿਤਾ ਜੀ ਪਹਿਲਾਂ ਫੌਜ ਦੇ ਵਿੱਚ ਸਨ, ਦੇਸ਼ ਦੀ ਸੇਵਾ ਕੀਤੀ ਹੈ। ਸਾਰਾ ਪਿੰਡ ਭੈਣੀ ਜੱਸਾ ਬੈਰਾਗ ਦੇ ਵਿੱਚ ਹੈ। ਸਾਰਾ ਨਗਰ, ਸਾਰਾ ਹਲਕਾ ਅਫਸੋਸ ਦੇ ਵਿੱਚ ਹੈ।
ਇਹ ਵੀ ਦੱਸਿਆ ਜਾ ਰਿਹਾ ਹੈ ਕਿ ਜਸ਼ਨਪ੍ਰੀਤ ਸਿੰਘ ਨੇ ਦਸੰਬਰ ਮਹੀਨੇ ਦੇ ਵਿੱਚ ਵਾਪਸ ਪੰਜਾਬ ਆਪਣੇ ਪਿੰਡ ਆਉਣਾ ਸੀ, ਲੇਕਿਨ ਹੋਣੀ ਨੂੰ ਕੁਝ ਹੋਰ ਹੀ ਮਨਜ਼ੂਰ ਸੀ ਕਿ ਅਚਾਨਕ ਹੋਈ ਮੌਤ ਨੇ ਪਰਿਵਾਰ ਨੂੰ ਉਸ ਨੂੰ ਦੁਬਾਰਾ ਮਿਲਣ ਦਾ ਮੌਕਾ ਹੀ ਨਹੀਂ ਦਿੱਤਾ। Jagbani ਟੀਵੀ ਲਈ ਵਨੀਤ ਸ਼ਰਮਾ ਦੀ ਰਿਪੋਰਟ।